ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Agam Punjabi channel ਦੇਖ ਰਹੇ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਗੱਲ ਕਰਾਂਗਾ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ ਬਾਰੇ। ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਵੇਖ ਲੈਣਾ, ਜੇਕਰ ਚੰਗੀਆਂ ਲੱਗਣ ਤਾਂ ਮੇਰੇ ਇਸ ਚੈਨਲ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਦੀ ਨਾਲ ਹੀ ਬੈਲ ਆਈਕਨ ਨੂੰ ਦਬਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਇੱਕ ਵਾਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਦਰਬਾਰ ਲੱਗਿਆ ਹੋਇਆ ਸੀ ਤੇ ਉਸ ਦਰਬਾਰ ਵਿੱਚ ਭਾਈ ਡੱਲਾ ਜੀ ਆਪਣੇ ਕੁਝ ਸਾਥੀਆਂ ਨਾਲ ਪਹੁੰਚ ਗਿਆ ਅਤੇ ਗੁਰੂ ਜੀ ਨੂੰ ਇੱਕ ਬੰਦੂਕ ਦੇ ਕੇ ਭਾਈ ਡੱਲਾ ਜੀ ਨੇ ਹੰਕਾਰ ਨਾਲ ਕਹਿਣ ਲੱਗਾ, ਮੇਰੇ ਸੂਰਮੇ ਬਹੁਤ ਬਹਾਦਰ ਹਨ, ਮੈਂ ਇੱਕ ਨੂੰ ਆਵਾਜ਼ ਮਾਰਾਂ ਤਾਂ ਚਾਰ ਚਾਰ ਜਾਣੇ ਜਿਹੜੇ ਆ ਉਹ ਦੌੜ ਕੇ ਆਉਂਦੇ ਹਨ। ਭਾਈ ਡੱਲਾ ਜੀ ਦਾ ਹੰਕਾਰ ਤੋੜਨ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਡੱਲਿਆ, ਲਿਆ ਖਾਂ ਫਿਰ, ਮਾਰ ਆਪਣੇ ਕਿਸੇ ਯੋਧੇ ਨੂੰ ਆਵਾਜ਼, ਆਪਾਂ ਨਵੀਂ ਬੰਦੂਕ ਦਾ ਨਿਸ਼ਾਨਾ ਪਰਖ ਲੈਂਦੇ ਹਾਂ। ਇਹ ਗੱਲ ਸੁਣ ਕੇ ਡੱਲੇ ਦੇ ਸਿਪਾਹੀ ਇੱਕ ਇੱਕ ਕਰਕੇ ਦਰਬਾਰ ਵਿੱਚੋਂ ਭੱਜਣ ਲੱਗੇ ਤੇ ਗੁਰੂ ਜੀ ਨੇ ਡੱਲੇ ਨੂੰ ਹਲੂਣਾ ਦਿੰਦਿਆਂ ਕਿਹਾ ਕਿ ਜਿਹੜੇ ਤੇਰੇ ਸੂਰਮੇ ਸਾਡੀ ਚਮਕੌਰ ਦੀ ਜੰਗ ਵਿੱਚ ਸਾਡੀ ਮਦਦ ਕਰਨਗੇ, ਜਰਾ ਪਿੱਛੇ ਮੁੜ ਕੇ ਤਾਂ ਵੇਖ ਕਿ ਕਿਹੜਾ ਕੋਈ ਤੇਰਾ ਸੂਰਮਾ ਇੱਥੇ ਵਿਖਾਈ ਤਾਂ ਦੇ ਨਹੀਂ ਰਿਹਾ। ਜਦੋਂ ਡੱਲੇ ਨੇ ਪਿੱਛਾ ਭੌਂ ਕੇ ਦੇਖਿਆ ਤਾਂ ਉਸ ਦੇ ਪਿੱਛੇ ਕੋਈ ਵੀ ਨਹੀਂ ਸੀ ਖੜ੍ਹਾ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਡੱਲੇ ਨੂੰ ਕਿਹਾ ਕਿ ਡੱਲਿਆ, ਜਾ ਬਾਹਰ ਜਾਵੀਂ ਤਾਂ ਉੱਥੇ ਮੇਰੇ ਦੋ ਸਿੰਘ ਦਸਤਾਰਾਂ ਸਜਾ ਰਹੇ ਹਨ, ਨਾਂ ਨਹੀਂ ਲੈਣਾ, ਆਵਾਜ਼ ਮਾਰੀਂ ਕਿ ਗੁਰੂ ਜੀ ਨੇ ਕਿਸੇ ਇੱਕ ਸਿੰਘ ਨੂੰ ਬੁਲਾਇਆ ਹੈ, ਉਹਨਾਂ ਨੇ ਨਵੀਂ ਬੰਦੂਕ ਦਾ ਜਿਹੜਾ ਉਹ ਨਿਸ਼ਾਨਾ ਪਰਖਣਾ ਹੈ।
ਇਹ ਗੱਲ ਜਦੋਂ ਭਾਈ ਧੀਰ ਸਿੰਘ ਅਤੇ ਭਾਈ ਬੀਰ ਸਿੰਘ ਨੇ ਸੁਣੀ ਤਾਂ ਉਸ ਵੇਲੇ ਆਪਣੀਆਂ ਦਸਤਾਰਾਂ ਜਿਹੜੀਆਂ ਸਜਾ ਰਹੇ ਸਨ ਅਤੇ ਦੋਵੇਂ ਪਿਓ ਪੁੱਤਰ ਸਨ। ਗੁਰੂ ਜੀ ਦਾ ਹੁਕਮ ਸੁਣ ਕੇ ਦੋਵੇਂ ਇੱਕ ਦੂਜੇ ਨੂੰ ਪਿੱਛੇ ਨੂੰ ਖਿੱਚਦੇ ਹੋਏ, ਇੱਕ ਦੂਜੇ ਤੋਂ ਅੱਗੇ ਲੰਘਦੇ ਹੋਏ ਦੌੜ ਕੇ ਗੁਰੂ ਜੀ ਕੋਲ ਪੁੱਜ ਗਏ। ਗੁਰੂ ਜੀ ਨੇ ਇਹ ਸਭ ਵੇਖ ਕੇ ਕਿਹਾ ਕਿ ਅਸੀਂ ਤਾਂ ਇੱਕ ਸਿੰਘ ਨੂੰ ਬੁਲਾਇਆ ਸੀ, ਪਰ ਤੁਸੀਂ ਤਾਂ ਦੋ ਆ ਗਏ। ਕਹਿਣ ਲੱਗੇ ਕਿ ਗੁਰੂ ਜੀ, ਇਸ ਨੇ ਕਿਸੇ ਦਾ ਨਾਂ ਨਹੀਂ ਸੀ ਲਿਆ, ਸਿਰਫ ਇੰਨਾ ਹੀ ਕਿਹਾ ਸੀ ਕਿ ਗੁਰੂ ਜੀ ਨੇ ਕਿਸੇ ਇੱਕ ਸਿੰਘ ਨੂੰ ਬੁਲਾਇਆ ਹੈ, ਉਹਨਾਂ ਨੇ ਨਵੀਂ ਬੰਦੂਕ ਦਾ ਜਿਹੜਾ ਨਿਸ਼ਾਨਾ ਉਹ ਪਰਖਣਾ ਹੈ, ਇਸ ਕਰਕੇ ਅਸੀਂ ਦੋਵੇਂ ਭੱਜੇ ਤੁਹਾਡੇ ਵੱਲ ਆ ਗਏ। ਇਹ ਸਭ ਵੇਖ ਕੇ ਡੱਲਾ ਬਹੁਤ ਹੈਰਾਨ ਹੋਇਆ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੁਸੀਂ ਦੋਵੇਂ ਆ ਗਏ ਹੋ ਤਾਂ ਇੱਕੇ ਲਾਈਨ ਵਿੱਚ ਖੜ੍ਹ ਜਾਓ, ਅਸਾਂ ਨੇ ਰਾਈਫਲ ਦਾ ਜਿਹੜਾ ਉਹ ਨਿਸ਼ਾਨਾ ਪਰਖਣਾ ਹੈ। ਤੇ ਉਹ ਦੋਵੇਂ ਜਾਣੇ ਇੱਕੇ ਹੀ ਲਾਈਨ ਵਿੱਚ ਖੜ੍ਹ ਗਏ ਤੇ ਜਦੋਂ ਗੁਰੂ ਜੀ ਨੇ ਨਿਸ਼ਾਨਾ ਸਾਧਿਆ ਤੇ ਦੋਨਾਂ ਰੰਘਰੇਟੇ ਸੂਰਮਿਆਂ ਵਿੱਚੋਂ ਕਿਸੇ ਨੇ ਵੀ ਥੋੜ੍ਹਾ ਘਬਰਾਏ ਨਹੀਂ, ਘਬਰਾਹਟ ਮਹਿਸੂਸ ਨਹੀਂ ਕੀਤੀ, ਸਗੋਂ ਡਟ ਕੇ ਖੜ੍ਹੇ ਰਹੇ ਤੇ ਗੁਰੂ ਜੀ ਨੇ ਫੈਰ ਜਿਹੜਾ ਉਹ ਦੋਨਾਂ ਦੇ ਸਿਰ ਉੱਪਰੋਂ ਦੀ ਕੱਢ ਦਿੱਤਾ। ਇਹ ਸਭ ਵੇਖ ਕੇ ਸਾਰੇ ਹੈਰਾਨ ਰਹਿ ਗਏ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਡੱਲਿਆ, ਇਹ ਹਨ ਮੇਰੇ ਮਰਜੀਵੜੇ ਰੰਘਰੇਟੇ, ਜਿਨ੍ਹਾਂ ਦੇ ਸਿਰਾਂ ਤੇ ਜੰਗਾਂ ਜਿੱਤੀਆਂ ਜਾਂਦੀਆਂ ਹਨ। ਡੱਲਾ ਭੱਜ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ ਤੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਡੱਲੇ ਦਾ ਜਿਹੜਾ ਉਹ ਹੰਕਾਰ ਤੋੜਿਆ ਤੇ ਨਾਲ ਹੀ ਉਸ ਦੀ ਆਤਮਾ ਨੂੰ ਵੀ ਸਾਫ਼ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।